ਨਜ਼ਰ ਆ ਰਹੀ ਹੈ। ਕੱਲ ਸ਼ਿਮਲਾ ਤੋਂ ਵੀ ਠੰਡੇ ਰਹੇ ਫਰੀਦਕੋਟ ਤੇ ਅੰਮ੍ਰਿਤਸਰ। ਫਰੀਦਕੋਟ ਦੇ ਵਿੱਚ ਕੱਲ ਪੰਜ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਅੰਮ੍ਰਿਤਸਰ ਦੇ ਵਿੱਚ ਪੰਜ ਦਸ਼ਮਲਵ ਅੱਠ ਡਿਗਰੀ ਘੱਟੋ ਘੱਟ ਤਾਪਮਾਨ ਰਿਹਾ, ਜਦਕਿ ਸ਼ਿਮਲਾ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਭਲਕੇ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ ਜ਼ਰੂਰ ਰਾਹਤ ਵਾਲੀ ਗੱਲ ਹੈ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਅਨੁਮਾਨ ਲਗਾਇਆ ਗਿਆ ਕਿ ਕੱਲ ਮੌਸਮ ਸਾਫ਼ ਰਹਿ ਸਕਦਾ ਹੈ। ਵੱਧ ਰਹੀ ਠੰਡ ਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਮਿਲ ਰਿਹਾ ਹੈ। ਕਣਕ ਦੀ ਫਸਲ ਦੇ ਲਈ ਫਾਇਦੇਮੰਦ ਹੁੰਦੀ ਹੈ ਠੰਡ, ਕਿਉਂਕਿ ਜਦੋਂ ਬਹੁਤ ਜ਼ਿਆਦਾ ਕੋਹਰਾ ਪੈਂਦਾ, ਠੰਡ ਪੈਂਦੀ ਹੈ, ਤਾਂ ਕਣਕ ਦੀ ਫਸਲ ਦੇ ਲਈ ਕੜਾਕੇ ਦੀ ਠੰਡ ਜ਼ਰੂਰ ਹਾਲਾਂਕਿ ਫਾਇਦੇਮੰਦ ਸਾਬਿਤ ਹੁੰਦੀ ਹੈ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, ਜਦੋਂ ਧੁੰਦ ਪੈਂਦੀ ਹੈ, ਬਹੁਤ ਸੰਘਣੀ ਧੁੰਦ ਹੁੰਦੀ ਹੈ, ਤੇ ਲੋਕਾਂ ਨੂੰ, ਜਨਤਾ ਨੂੰ ਜ਼ਰੂਰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ, ਮੰਜ਼ਿਲ ਤੱਕ ਪਹੁੰਚਣ ਦੇ ਵਿੱਚ ਵੀ ਸਮਾਂ ਜ਼ਿਆਦਾ ਲੱਗਦਾ ਹੈ। ਕਈ ਵਾਰ ਇਸ ਤਰੀਕੇ ਦੇ ਨਾਲ ਜ਼ਿਆਦਾ ਸੰਘਣੀ ਧੁੰਦ ਦੇ ਚੱਲਦਿਆਂ ਹਾਦਸੇ ਵੀ ਕਈ ਤਰੀਕੇ ਦੇ ਵਾਪਰ ਜਾਂਦੇ, ਉਹ ਵੀ ਵੱਖ-ਵੱਖ ਜਗ੍ਹਾਵਾਂ ਤੋਂ ਅਜਿਹੀਆਂ ਖਬਰਾਂ ਇਸ ਮੌਸਮ ਦੇ ਵਿੱਚ ਸਾਹਮਣੇ ਆਉਂਦੀਆਂ ਨੇ। ਤਾਂ ਨਾਲ ਇਹ ਵੀ ਜ਼ਰੂਰ ਇਹਤਿਆਤ ਵਰਤਣ ਦੀ ਲੋੜ ਹੈ, ਜਿਹੜੇ ਵੀ ਮੁਸਾਫਰ ਜਿਹੜੇ ਵੀ ਇਸ ਵੇਲੇ ਡਰਾਈਵਿੰਗ ਕਰ ਰਹੇ ਨੇ, ਵਾਹਨ ਚਲਾਉਂਦੇ ਨੇ, ਜੇ ਤੁਸੀਂ ਵੀ ਕਿਸੇ ਮੰਜ਼ਿਲ ਤੇ ਜਾਣਾ ਹੈ, ਆਫਿਸ ਪਹੁੰਚਣਾ, ਤਾਂ ਕੋਸ਼ਿਸ਼ ਕਰੋ ਕਿ ਥੋੜਾ ਸਮਾਂ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਚੱਲ ਜਾਓ, ਤਾਂ ਸਪੀਡ ਵੀ ਬਹੁਤ ਜ਼ਿਆਦਾ ਨਾ ਰੱਖੋ, ਤਾਂ ਜੋ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤਾਂ ਪੰਜਾਬ ਸਣੇ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਜੋ ਕਿ ਲਗਾਤਾਰ ਜਾਰੀ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਦੂਜੇ ਦਿਨ ਵੀ ਸੰਘਣੀ ਧੁੰਦ ਪਈ ਹੋਈ ਹੈ। ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ ਅਸੀਂ ਤਸਵੀਰਾਂ ਵਿਖਾ ਵਿਖਾ ਰਹੇ ਹਾਂ ਕਿ ਵਿਖਾਵਾਂਗੇ ਕਿਸ ਤਰੀਕੇ ਦਾ ਮੌਸਮ ਹੈ, ਕਿੰਨੀ ਸੰਘਣੀ ਧੁੰਦ ਪਈ ਹੋਈ ਹੈ। ਪਹਿਲਾਂ ਲੁਧਿਆਣਾ ਦਾ ਰੁਖ ਕਰਾਂਗੇ। ਲੁਧਿਆਣਾ ਤੋਂ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜੇ ਹੋਏ ਨੇ। ਰਜਿੰਦਰ, ਲੁਧਿਆਣਾ ਦੀ ਗੱਲ ਕਰੀਏ ਤੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕੀ ਅਜੇ ਵੀ ਸੰਘਣੀ ਧੁੰਦ ਪਈ ਹੋਈ ਹੈ? ਆਮ ਜਨਜੀਵਨ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ?
ਪਰਮਿੰਦਰ, ਦੇਖੋ, ਬੇਸ਼ੱਕ ਠੰਡ ਦਾ ਕਹਿਰ ਜਾਰੀ ਆ ਔਰ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਲੁਧਿਆਣਾ ਦੀਆਂ ਸੜਕਾਂ ਦੇ ਜਿਹੜੀ ਆ ਆਵਾਜਾਈ ਜਿਹੜੀ ਆ ਉਹ ਨਜ਼ਰ ਆ ਰਹੀ ਆ ਔਰ ਤਸਵੀਰਾਂ ਵੀ ਦਿਖਾਵਾਂਗੇ ਕਿ ਲੋਕ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਜਿਹੜਾ ਸਫ਼ਰ ਕਰ ਰਹੇ ਨੇ। ਲਿਹਾਜ਼ਾ ਜਿਹੜੇ ਲੋਕ ਨੇ ਜ਼ਿਆਦਾਤਰ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਦਾ ਇਸਤੇਮਾਲ ਕਰਕੇ ਚੱਲ ਰਹੇ ਨੇ। ਅਗਰ ਥੋੜਾ ਦੂਰ ਦੀ ਗੱਲ ਕਰੀਏ ਤਾਂ ਦੂਰੋਂ ਜਿਹੜੀ ਧੁੰਦ ਆ ਉਹ ਜ਼ਿਆਦਾ ਜਿਹੜੀ ਆ ਵਿਖਾਈ ਦੇ ਰਹੀ ਆ, ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਲੋਕ ਕਿਤੇ ਨਾ ਕਿਤੇ ਜਿਹੜਾ ਟੂ ਵੀਲਰ ਤੇ ਜਿਹੜੇ ਸਫ਼ਰ ਕਰ ਰਹੇ ਨੇ ਉਹ ਕਿਤੇ ਨਾ ਕਿਤੇ ਗਰਮ ਕੱਪੜਿਆਂ ਦੇ ਨਾਲ ਪੂਰੇ ਲਪੇਟੇ ਹੋਏ ਨਜ਼ਰ ਆ ਰਹੇ ਨੇ ਔਰ ਲੋਕ ਜ਼ਿਆਦਾਤਰ ਜਿਹੜਾ ਗੱਡੀਆਂ ਦੇ ਵਿੱਚ ਸਫ਼ਰ ਕਰਨਾ ਪਸੰਦ ਕਰ ਰਹੇ ਨੇ। ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਲੋਕ ਸਵੇਰ ਦੇ ਸਮੇਂ ਦੀ ਜਿਹੜੀ ਸੈਰ ਆ ਉਹ ਵੀ ਕਰਨ ਦੇ ਲਈ ਥੋੜਾ ਜਿਹਾ ਗੁਰੇਜ਼ ਕਰ ਰਹੇ ਨੇ, ਕਿਉਂਕਿ ਸਵੇਰੇ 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 ਦੇ ਸਮੇਂ ਜਿਹੜੀ ਸੈਰ ਹੁੰਦੀ ਆ ਤਾਂ ਉਹ ਇੱਕ ਬਿਹਤਰੀਨ ਮੰਨੀ ਜਾਂਦੀ ਆ, ਸਰੀਰ ਦੇ ਲਈ ਉਹ ਸਹੀ ਮੰਨੀ ਜਾਂਦੀ ਆ। ਪਰ ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਲੋਕ ਥੋੜਾ ਜਿਹਾ ਠੰਡ ਤੋਂ ਗੁਰੇਜ਼ ਕਰ ਰਹੇ ਨੇ ਔਰ ਮੌਸਮ ਵਿਭਾਗ ਦੀ ਮੰਨੀਏ ਤਾਂ ਉਹਨਾਂ ਵੱਲੋਂ ਵੀ ਜਿਹੜਾ ਯੈਲੋ ਅਲਰਟ ਆ ਉਹ ਜਾਰੀ ਕੀਤਾ ਗਿਆ ਔਰ ਸੱਤ ਦਿਨਾਂ ਦੇ ਲਈ ਜਿਹੜੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਆ ਉਹ ਛੁੱਟੀ ਕੀਤੀ ਗਈ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਠੰਡ ਦੀ ਠੰਡ ਦੇ ਨਾਲ ਜਿੱਥੇ ਲੋਕ ਕਿਤੇ ਨਾ ਕਿਤੇ ਬਾਹਰ ਨਿਕਲਣ 'ਚ ਗੁਰੇਜ਼ ਕਰ ਰਹੇ ਨੇ, ਤਾਂ ਉੱਥੇ ਹੀ ਧੁੰਦ ਦੀ ਚਿੱਟੀ ਚਾਦਰ ਵੀ ਜਿਹੜੀ ਆ ਉਹ ਸੜਕਾਂ ਤੇ ਵਿਖਾਈ ਦੇ ਰਹੀ ਆ। ਤਾਂ ਇੱਥੇ ਵੀ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ ਦੇ ਵਿੱਚ ਸਫ਼ਰ ਕਰ ਰਹੇ ਨੇ, ਮੂੰਹ ਤੇ ਜਿਹੜੇ ਖਾਸ ਕਰ ਬਿਮਾਰੀਆਂ ਦਾ ਸ਼ਿਕਾਰ ਨਾ ਹੋਣ ਕੇ ਵੀ ਗਰਮ ਕੱਪੜੇ ਦਿਨਾਂ ਤੱਕ ਜ਼ਿਕਰ ਕੀਤਾ ਗਿਆ ਹੈ ਕਿ ਇਸੇ ਤਰੀਕੇ ਦੇ ਨਾਲ ਜਿਹੜਾ ਆ ਬੱਦਲਬਾਰੀ ਰਹੇਗੀ ਔਰ ਇਸੇ ਤਰੀਕੇ ਦੇ ਨਾਲ ਜਿਹੜਾ ਸਵੇਰੇ ਅਤੇ ਸ਼ਾਮ ਦੇ ਸਮੇਂ ਜਿਹੜਾ ਧੁੰਦ ਦਾ ਕਹਿਰ ਹੈ ਉਹ ਦੇਖਣ ਨੂੰ ਮਿਲੇਗਾ।
ਹੂੰ
ਔਰ ਧੁੱਪ ਤੋਂ ਹਾਲੇ ਤੱਕ ਕੋਈ ਵੀ ਰਾਹਤ ਮਿਲਣ ਦੀ ਜਿਹੜੀ ਲੋਕਾਂ ਨੂੰ ਉਮੀਦ ਨਹੀਂ ਹੈ, ਕਿਉਂਕਿ ਇਸ ਸਰਦੀਆਂ ਦੇ ਮੌਸਮ ਦੇ ਵਿੱਚ ਲੋਕਾਂ ਨੂੰ ਧੁੱਪ ਦੀ ਆਸ ਹੁੰਦੀ ਹੈ ਕਿ ਅਗਰ ਧੁੱਪ ਨਿਕਲੇਗੀ ਤਾਂ ਥੋੜਾ ਜਿਹਾ ਉਹਨਾਂ ਦੇ ਜਿਹੜਾ ਮੌਸਮ ਦੇ ਵਿੱਚ ਬਦਲਾਅ ਆਏਗਾ।
ਜੀ
ਕੰਮਾਂ ਕਾਰਾਂ ਦੇ ਲਈ ਜਿਹੜੇ ਲੋਕ ਨਿਕਲਦੇ ਨੇ ਉਹ ਕਿਤੇ ਨਾ ਕਿਤੇ ਇਸ ਮੌਸਮ ਦੇ ਵਿੱਚ ਜਿਹੜੀ ਹੈ ਤਬਦੀਲੀ ਦੀ ਜਿਹੜੀ ਹੈ ਜ਼ਰੂਰ ਮੰਗ ਕਰਦੇ ਨੇ, ਪਰ ਹਾਲੇ ਤੱਕ ਕੋਈ ਵੀ ਲੋਕਾਂ ਨੂੰ ਇੱਥੋਂ ਰਾਹਤ ਜਿਹੜੀ ਆ ਉਹ ਨਹੀਂ ਮਿਲਦੀ ਹੋਈ ਨਜ਼ਰ ਆਵੇਗੀ।
ਠੀਕ ਹੈ, ਠੀਕ ਹੈ ਰਜਿੰਦਰ, ਤਸਵੀਰਾਂ ਜ਼ਰੂਰ ਲਗਾਤਾਰ ਲੁਧਿਆਣੇ ਦੀਆਂ ਵਿਖਾਉਂਦੇ ਰਹੋ। ਅਸੀਂ ਹੁਣ ਖਨੌਰੀ ਬਾਰਡਰ ਦਾ ਰੁਖ ਕਰਾਂਗੇ, ਜਿੱਥੋਂ ਕਿ ਮੇਰੇ ਸਹਿਯੋਗੀ ਪੰਕਜ ਕਪਾਈ ਜੁੜ ਚੁੱਕੇ ਨੇ। ਪੰਕਜ, ਲੁਧਿਆਣਾ ਦੀਆਂ ਅਸੀਂ ਤਸਵੀਰਾਂ ਵਿਖਾਈਆਂ ਨੇ, ਉੱਥੇ ਵੀ ਧੁੰਦ ਪਈ ਹੋਈ ਹੈ, ਹਾਲਾਂਕਿ ਥੋੜੀ ਵਿਜ਼ਿਬਿਲਟੀ ਕਹਿ ਸਕਦੇ ਹਾਂ, ਬਹੁਤ ਸੰਘਣੀ ਧੁੰਦ ਤਾਂ ਨਹੀਂ ਆ। ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਇੱਥੇ ਕਿਸ ਤਰੀਕੇ ਦੇ ਹਾਲਾਤ ਨੇ? ਕਿਉਂਕਿ ਖਨੌਰੀ ਬਾਰਡਰ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਕਿਸਾਨ ਵੀ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਲਗਾਤਾਰ ਬੈਠੇ ਹੋਏ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਉਨਤਾਲੀ ਦਿਨਾਂ ਤੋਂ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਮਰਨ ਵਰਤੇ ਬੈਠੇ ਹੋਏ ਨੇ।